ਮੇਰੇ ਮੰਮਾ ਦਾ ਨਾਂ ਸੁਚੇਤ ਬਾਲਾ ਨੇ, ਜੋ ਕਿ ਕਾਫੀ ਟਾਈਮ ਤੋਂ ਸਿੰਗਿੰਗ ਕਰਦੇ ਆ ਰਹੇ ਨੇ। ਦਾ ਸੀ ਅਸੀਂ ਘਰ ਵੀ ਵੇਚਤਾ ਹਨਾ, ਵੀ ਕੋਈ ਜ਼ਿਆਦਾ ਰੋਜ਼ਗਾਰ ਨਹੀਂ ਹੈਗਾ ਵੀ ਜਾਂ ਪੈਸਿਆਂ ਦੀ ਔਰ ਨਹੀਂ ਹੈਗੀ ਕਿਸੇ ਪਾਸੋਂ। ਅੱਜ ਐਵੇਂ ਦੇ ਹਾਲਾਤ ਆ ਗਏ ਨੇ ਵੀ ਅੱਜ ਉਹਨਾਂ ਦੀ ਇੱਕ ਸੁਰ ਤਾਂ ਕੀ, ਇੱਕ ਆਵਾਜ਼ ਵੀ ਨਹੀਂ ਨਿਕਲਦੀ ਹੈਗੀ। ਯਾਨੀ ਕਿ ਉਹਨਾਂ ਦੀ ਆਵਾਜ਼ ਸੁਣਨ ਨੂੰ ਵੀ ਅਸੀਂ ਤਰਸ ਚੁੱਕੇ ਹਾਂ। ਤੇ ਉਹ ਵੀ ਮੇਰੀ ਕੋਈ ਹੈਲਪ ਕਰ ਸਕਦੇ ਤਾਂ ਪਲੀਜ਼ ਜ਼ਰੂਰ ਕਰਿਓ।
नमस्कार, मैं खुशी और आप देख रहे हैं सरतार न्यूज। आइए नजर डालते हैं आज की बड़ी खबर पर।
ਸੁਰਾਂ ਦੀ ਮਾਲਿਕ ਗਾਇਕਾ ਸੁਚੇਤ ਬਾਲਾ ਅੱਜ ਬਠਿੰਡਾ ਦੇ ਏਮਜ਼ ਹਸਪਤਾਲ ਦੇ ਵਿੱਚ ਆਪਣੇ ਆਖਰੀ ਸਾਹਾਂ ਦੇ ਨਾਲ ਲੜ ਰਹੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਨੇ, ਤੇ ਜਦੋਂ ਕਿ ਪੰਜਾਬ ਦੇ ਵਿੱਚ ਬੜੀ ਫੇਮਸ ਤੇ ਮਸ਼ਹੂਰ ਗਾਇਕ ਗਾਇਕਾ ਜਿਹੜੀ ਹੈਗੀ ਆ ਸੁਚੇਤ ਬਾਲਾ, ਅੱਜ ਇਸ ਹਸਪਤਾਲ ਦੇ ਵਿੱਚ ਆਪਣੀ ਮੌਤ ਔਰ ਜ਼ਿੰਦਗੀ ਦੀ ਜਿਹੜੀ ਲੜਾਈ ਲੜ ਰਹੀ ਹੈ, ਜਿਨ੍ਹਾਂ ਦੇ ਬੜੇ ਸਰੋਤਿਆਂ ਦੇ, ਪੰਜਾਬੀ ਲੋਕਾਂ ਦੇ ਜਿਹੜਾ ਮਨੋਰੰਜਨ ਦੇ ਲਈ ਜਿਹੜੇ ਕਾਫੀ ਉਹਨਾਂ ਦੇ ਜਿਹੜੇ ਗੀਤ ਸੀ ਲੋਕਾਂ ਦੇ ਕੰਨਾਂ ਦੇ ਵਿੱਚ ਗੂੰਜਦੇ ਹੁੰਦੇ ਸੀ, ਜਿਨ੍ਹਾਂ ਨੇ ਕਿ ਅ, ਕੁਲਦੀਪ ਮਾਣਕ ਸਾਹਿਬ ਦੀ ਗੱਲ ਕਰ ਲਈਏ ਤੇ ਜਾਂ ਲਾਭ ਹੀਰੇ ਦੀ ਗੱਲ ਕਰ ਲਈਏ, ਉਹਨਾਂ ਦੇ ਨਾਲ ਬੜਾ ਸਮਾਂ ਡਿਊਟ ਵੀ ਗਾਇਆ ਤੇ ਜਿਹੜੇ ਬਹੁਤ ਸਾਰੇ ਲੋਕ ਉਹਨਾਂ ਦੇ ਗੀਤਾਂ ਨੂੰ ਪਿਆਰ ਕਰਦੇ ਸੀ, ਪਰ ਅੱਜ ਉਹਨਾਂ ਦੇ ਹਾਲਾਤ ਘਰ ਦੇ ਵੀ ਨਹੀਂ ਠੀਕ ਹੈਗੇ। ਔਰ ਉਹਨਾਂ ਦੇ ਬੇਟੇ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦੇ ਬੇਟੇ ਨੇ ਦੱਸਿਆ ਕਿ ਜਿਹੜੇ ਸਾਡਾ ਘਰ ਸੀ, ਮਕਾਨ ਸੀ, ਜਿਹੜੀ ਕੋਠੀ ਸੀ, ਉਹ ਵੀ ਵੇਚ ਵੱਟ ਕੇ ਅਸੀਂ ਬਾਲਾ ਤੇ ਲਗਾ ਦਿੱਤੀ, ਸੁਚੇਤ ਬਾਲਾ ਤੇ ਲਗਾ ਦਿੱਤੀ। ਜਿਹੜੇ ਉਹਨਾਂ ਦੇ ਹਾਲਾਤ ਹੈ, ਸਿਹਤ ਠੀਕ ਨਹੀਂ ਰਹਿੰਦੀ ਹੈ ਅੱਜ ਕੱਲ ਕਾਫੀ। ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਵਿੱਚ ਹੋਏ ਹੋਏ ਨੇ ਤੇ ਜਿਹੜੇ ਤੁਸੀਂ ਦੇਖ ਸਕਦੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਮੀਤ ਸਿੰਘ ਆ। ਮੈਂ ਸ਼ਹਿਰ ਬਠਿੰਡਾ ਸੱਚਾ ਸਿੰਘ ਨਗਰ 'ਚ ਰਹਿਣ ਵਾਲਾ। ਮੇਰੇ ਮੰਮਾ ਦਾ ਨਾਂ ਸੁਚੇਤ ਬਾਲਾ ਨੇ, ਜੋ ਕਿ ਕਾਫੀ ਟਾਈਮ ਤੋਂ ਸਿੰਗਿੰਗ ਕਰਦੇ ਆ ਰਹੇ ਨੇ। ਨੱਬੇ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਸਿੰਗਿੰਗ ਕੀਤੀ ਆ ਤੇ ਸੋ ਅੱਜ ਐਵੇਂ ਦੇ ਹਾਲਾਤ ਆ ਗਏ ਨੇ ਵੀ ਅੱਜ ਉਹਨਾਂ ਦੀ ਇੱਕ ਸੁਰ ਤਾਂ ਕੀ, ਇੱਕ ਆਵਾਜ਼ ਵੀ ਨਹੀਂ ਨਿਕਲਦੀ ਹੈਗੀ। ਯਾਨੀ ਕਿ ਉਹਨਾਂ ਦੀ ਆਵਾਜ਼ ਸੁਣਨ ਨੂੰ ਵੀ ਅਸੀਂ ਤਰਸ ਚੁੱਕੇ ਹਾਂ। ਤੇ ਅੱਜ ਵੀ ਮੇਰਾ ਵੀ ਜਿੰਨਾ ਹੋ ਸਕਦਾ ਸੀ ਅਸੀਂ ਘਰ ਵੀ ਵੇਚਤਾ ਹਨਾ, ਵੀ ਕੋਈ ਜ਼ਿਆਦਾ ਰੋਜ਼ਗਾਰ ਨਹੀਂ ਹੈਗਾ ਵੀ ਜਾਂ ਪੈਸਿਆਂ ਦੀ ਔਰ ਨਹੀਂ ਹੈਗੀ ਕਿਸੇ ਪਾਸੋਂ, ਪਰ ਹਜੇ ਵੀ ਉਹਨਾਂ ਦਾ ਇਲਾਜ ਚੱਲਦਾ ਪਿਆ, ਕੋਈ ਫਰਕ ਨਹੀਂ ਪੈ ਰਿਹਾ। ਹੁਣ ਮੇਰੇ ਕੋਲ ਕੋਈ ਹੋਰ ਕੋਈ ਸਹਾਰਾ ਨਹੀਂ ਹੈਗਾ, ਕੋਈ ਆਸਰਾ ਨਹੀਂ ਹੈਗਾ। ਤਾਂ ਮੇਰੀ ਤੁਹਾਡੇ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਜੋ ਵੀ ਮੇਰੀ ਕੋਈ ਹੈਲਪ ਕਰ ਸਕਦੇ ਤਾਂ ਪਲੀਜ਼ ਜ਼ਰੂਰ ਕਰਿਓ।
ਕਿੱਥੇ ਦਾਖਲ ਨੇ ਇਸ ਟਾਈਮ?
ਉਹ ਏਮਜ਼ ਹਸਪੀਟਲ 'ਚ ਦਾਖਲ ਨੇ, ਡੱਬਵਾਲੀ ਰੋਡ 'ਤੇ।
ਕੀ ਪ੍ਰੋਬਲਮ ਕੀ ਹੈ ਜੀ ਇਸ ਨੂੰ?
ਉਹਨਾਂ ਨੂੰ ਹਾਰਟ ਅਟੈਕ ਦਾ ਵੀ ਹੈ ਤੇ ਗੁਰਦਿਆਂ ਦੇ ਵਿੱਚ ਵੀ ਪ੍ਰੋਬਲਮ ਆਈ ਹੈ, ਸ਼ੂਗਰ ਵੀ ਹੈਗਾ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए सरतार न्यूज।